ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਰੂਹਾਂ ਨੇ ਅੱਜ ਪੀਰਾਂ ਦੀ ਸੇਵਾ ਕੀਤੀ ਹੈ, ਵੀਰਵਾਰ ਦਾ ਦਿਨ ਖੁਸ਼ੀਆਂ ਦੇ ਨਾਲ ਜਿਨ੍ਹਾਂ ਰੂਹਾਂ ਨੇ ਮਨਾਇਆ ਹੈ, ਆਪਣੇ ਪੀਰ ਨੂੰ ਪਿਆਰ ਕੀਤਾ ਤੇ ਅੱਜ ਪੁਕਾਰਿਆ ਹੈ, ਸੋ ਉਹਨਾਂ ਨੂੰ ਇਹ ਇੱਕ ਦੋ ਸੰਕੇਤ ਜ਼ਰੂਰ ਮਿਲੇ ਹੋਣਗੇ, ਉਮੀਦ ਕਰਦੇ ਹਾਂ ਜੀ। ਸੋ ਜਿਨ੍ਹਾਂ ਨੂੰ ਵੀ ਇਹ ਦੋ ਸੰਕੇਤ ਮਿਲੇ ਆ, ਸਮਝ ਜਾਣਾ ਕਿ ਤੁਹਾਡੇ ਤੇ ਪੀਰੋ ਮੁਰਸ਼ਿਦ ਦੀ ਬਹੁਤ ਹੀ ਜ਼ਿਆਦਾ ਕਿਰਪਾ ਆ, ਕਿਉਂਕਿ ਪਰਮਾਤਮਾ ਜਿਨ੍ਹਾਂ ਦੀ ਰੂਹ ਸਾਫ਼ ਹੁੰਦੀ ਆ ਉਹਨੂੰ ਹੀ ਇਹ ਸੰਕੇਤ ਦਿੰਦਾ ਹੈ। ਸੋ ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਇੱਕ ਵਾਰ ਫਿਰ ਕਹਿੰਦੇ ਕਿ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਤੇ ਇੱਕ ਸ਼ੇਅਰ ਸਾਡੀ ਹਿੰਮਤ ਵਧਾਉਂਦਾ ਹੈ। ਤੇ ਬਾਕੀ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਕਿਸੇ ਰੂਹ ਤੱਕ ਪਹੁੰਚਦੀ ਹੈ ਤੇ ਤੁਹਾਡੇ ਥਰੂ ਇੱਕ ਚੰਗਾ ਕਰਮ ਵੀ ਹੋ ਜਾਂਦਾ ਆ। ਕਿਸੇ ਤੁਹਾਡੀ ਵਜ੍ਹਾ ਨਾਲ ਕਿਸੇ ਦੇ ਕੰਨਾਂ ਵਿੱਚ ਉਸ ਪਰਮਾਤਮਾ ਦੀਆਂ ਗੱਲਾਂ ਜਾਣੀਆਂ, ਸੋ ਇਹ ਵੀ ਬਹੁਤ ਵੱਡਾ ਕਰਮ ਹੈ। ਇਹੀ ਛੋਟੇ ਛੋਟੇ ਕਰਮ ਸਾਡੀ ਜ਼ਿੰਦਗੀ ਨੂੰ ਸਵਾਰਦੇ ਆ। ਆਉਣ ਵਾਲੀ ਮੁਸ਼ਕਲ ਜਿਹੜੀ ਸਾਡੇ ਤੋਂ ਸਾਡਾ ਪਰਮਾਤਮਾ ਇਸ ਲਈ ਦੂਰ ਕਰ ਦਿੰਦਾ ਕਿ ਕਿਸੇ ਦੀ ਕਿਸੇ ਮੁਸ਼ਕਲ ਸਮੇਂ ਹੈਲਪ ਕੀਤੀ ਹੋਵੇ। ਸੋ ਜਦੋਂ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ, ਮੁਸ਼ਕਲ ਸਮੇਂ ਹਿੰਮਤ ਦਿੰਦੇ ਹਾਂ, ਸੋ ਉਹ ਪਰਮਾਤਮਾ ਜਾਣੀ ਜਾਣ ਹੈ, ਦੇਖਦਾ ਹੈ। ਤੇ ਜਦੋਂ ਖੁਦ ਦੀ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਉਣ ਲੱਗਦੀ ਆ ਤੇ ਉਹ ਪਰਮਾਤਮਾ ਇਨਸਾਨਾਂ ਰਾਹੀਂ ਹੀ ਕਿਰਪਾ ਕਰ ਦਿੰਦਾ ਹੈ, ਬੋੜਦਾ ਹੈ। ਸੋ ਇਸ ਕਰਕੇ ਚੰਗਾ ਕਰਮ ਕਰੋ, ਚੰਗਾ ਕਰਮ ਕਰੋਗੇ ਚੰਗਾ ਫਲ ਪਾਓਗੇ। ਸੋ ਇਸ ਕਰਕੇ ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਅਸੀਂ ਕੋਈ ਛੋਟਾ ਛੋਟਾ ਹੀ ਸਹੀ ਕਰਮ ਕਰਨ ਦੀ ਕੋਸ਼ਿਸ਼ ਕਰੀਏ, ਸੋ ਚੰਗਾ ਕਰਮ ਕਰੀਏ। ਸੋ ਤੁਹਾਡੀ ਬਦੌਲਤ ਜੇਕਰ ਕਿਸੇ ਨੇ ਪਰਮਾਤਮਾ ਦਾ ਸਤਸੰਗ ਸੁਣ ਲਿਆ ਤਾਂ ਸਮਝ ਲੈਣਾ ਕਿ ਤੁਹਾਡਾ ਚੰਗਾ ਕਰਮ ਉਸ ਪਰਮਾਤਮਾ ਦੇ ਖਾਤੇ ਵਿੱਚ ਲਿਖਿਆ ਜਾਵੇਗਾ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਹੀ ਪਹਿਲਾਂ ਗੱਲ ਕਰ ਲਈਏ ਕਿ ਉਹ ਸੰਕੇਤ ਕੀ ਹੈ ਜਿਹੜੇ ਰੂਹਾਂ ਨੂੰ ਵੀਰਵਾਰ ਦੇ ਦਿਨ ਜ਼ਿਆਦਾ ਮਿਲਦੇ ਆ, ਕਿਉਂਕਿ ਵੀਰਵਾਰ ਦੇ ਦਿਨ ਹਰ ਇੱਕ ਰੂਹ ਦਿਲੋਂ ਉਸ ਮੁਰਸ਼ਿਦ ਨੂੰ ਪੁਕਾਰਦੀ ਹੈ ਤੇ ਟਾਈਮ ਕੱਢਦੀ ਆ, ਸੇਵਾ ਕਰਦੀ ਆ, ਤੇ ਉਸ ਰੂਹ ਨੂੰ ਉਹ ਪਰਮਾਤਮਾ ਵੀ ਪਸੰਦ ਕਰਦਾ ਹੈ। ਸੋ ਜਦੋਂ ਅਸੀਂ ਸੁਰਤੀ ਲਗਾਉਂਦੇ ਹਾਂ, ਧਿਆਨ ਲਗਾ ਕੇ ਆਪਣੇ ਮੁਰਸ਼ਿਦ ਦਾ ਬੈਠ ਜਾਂਦੇ ਹਾਂ, ਤਾਂ ਫਿਰ ਉਹ ਮਾਲਕ ਵੀ ਸੰਕੇਤ ਦਿੰਦਾ ਹੈ। ਸੋ ਜਿਹੜੀਆਂ ਵੀ ਰੂਹਾਂ ਅੱਜ ਦੇ ਦਿਨ ਸੇਵਾ ਕਰਦੀਆਂ ਆ ਤੇ ਧਿਆਨ ਲਗਾ ਕੇ ਅਰਦਾਸ ਬੇਨਤੀ ਕਰਦੀਆਂ ਆ, ਸੋ ਉਹਨਾਂ 'ਤੇ ਕਿਰਪਾ ਹੁੰਦੀ ਆ, ਉਹਨਾਂ ਦੀ ਰੂਹ ਨੂੰ ਉਹ ਮੁਰਸ਼ਿਦ ਟੱਚ ਕਰਦਾ ਹੈ, ਸੰਕੇਤ ਦਿੰਦਾ ਹੈ ਕਿ ਮੈਂ ਤੇਰੇ ਨਾਲ ਹਾਂ। ਤੇ ਕਈ ਰੂਹਾਂ ਸਮਝ ਜਾਂਦੀਆਂ ਆ ਤੇ ਕਈ ਰੂਹਾਂ ਭੁਲੇਖੇ ਵਿੱਚ ਰਹਿ ਜਾਂਦੀਆਂ ਨੇ। ਸੋ ਇਸ ਕਰਕੇ ਇਸ ਵੀਡੀਓ ਰਾਹੀਂ ਇੱਕ ਵਾਰ ਫਿਰ ਦੱਸ ਦਈਏ, ਪਹਿਲਾਂ ਵੀ ਕਈ ਵਾਰ ਦੱਸ ਚੁੱਕੇ ਆ, ਉਹ ਰੂਹਾਂ ਨੂੰ ਜਾਂ ਤਾਂ ਉਬਾਸੀ ਲੱਗ ਜਾਂਦੀ ਹੈ, ਤੋੜ ਉਬਾਸੀ ਆਉਣੀ, ਸੋ ਜਾਂ ਫਿਰ ਅੱਖਾਂ ਦੇ ਵਿੱਚੋਂ ਹੰਝੂ ਵਹੀ ਜਾਣੇ। ਸੋ ਇੱਕ ਹੁੰਦੇ ਕਿ ਦੁੱਖ ਦੇ ਹੰਝੂ ਆਉਣੇ, ਇੱਕ ਹੈ ਖੁਸ਼ੀ ਦੇ ਨਾਲ ਅੱਖਾਂ ਵਿੱਚੋਂ ਹੰਝੂ ਆਉਣੇ। ਤੇ ਉਸ ਪਰਮਾਤਮਾ ਦੇ ਇਹ ਆਤਮਾ ਜਦੋਂ ਦਰਸ਼ਨ ਕਰਦੀ ਹੈ ਤੇ ਉਸ ਸਮੇਂ ਅੱਖਾਂ ਵਿੱਚੋਂ ਹੰਝੂ ਆਉਂਦੇ ਆ ਤੇ ਅੱਖਾਂ ਪਾਕ ਪਵਿੱਤਰ ਹੋ ਜਾਂਦੀਆਂ ਹੈ। ਸੋ ਜਦੋਂ ਅੱਖਾਂ ਸਾਫ਼ ਸੁਥਰੀਆਂ ਹੋ ਜਾਣ ਤਾਂ ਫਿਰ ਮੁਰਸ਼ਿਦ ਨੂੰ ਦੇਖਣ ਦਾ ਨਜ਼ਰੀਆ ਜਿਹੜਾ ਉਹ ਇਨਸਾਨ ਦਾ ਬਦਲ ਜਾਂਦਾ ਹੈ, ਕਿਉਂਕਿ ਕਈਆਂ ਨੂੰ ਇਹ ਹੁੰਦਾ ਹੈ ਕਿ ਅਸੀਂ ਸੇਵਾ ਕਰਦੇ, ਸਾਨੂੰ ਸਾਡਾ ਮਾਲਕ ਦਰਸ਼ਨ ਨਹੀਂ ਦਿੰਦਾ, ਪਰ ਜਿਨ੍ਹਾਂ ਦੀਆਂ ਅੱਖਾਂ ਪਾਕ ਪਵਿੱਤਰ ਹੋ ਜਾਂਦੀਆਂ ਹੈ, ਸੋ ਉਹਨਾਂ ਨੂੰ ਫਿਰ ਉਹ ਮੁਰਸ਼ਿਦ ਦਿਖਾਈ ਦਿੰਦਾ ਹੈ। ਜਦੋਂ ਅੱਖਾਂ ਸਾਫ਼ ਹੋ ਗਈਆਂ ਤੇ ਸਮਝ ਲਓ ਕਿ ਪਰਮਾਤਮਾ ਦੇ ਨਾਲ ਤੁਹਾਡਾ ਮਿਲਾਪ ਹੋ ਗਿਆ। ਜਦੋਂ ਦੇਖਣੀ ਪਰਖਣੀ ਵਿੱਚ, ਸੋਚ ਵਿੱਚ ਫਰਕ ਆਉਣ ਲੱਗ ਪਵੇ ਤਾਂ ਸਮਝ ਲੈਣਾ ਕਿ ਸਾਡਾ ਮੁਰਸ਼ਿਦ ਸਾਡੇ ਨਾਲ ਹੈ ਤੇ ਸਾਡੇ ਤੇ ਕਿਰਪਾ ਹੋ ਚੁੱਕੀ ਹੈ। ਸੋ ਜਦੋਂ ਤੋੜ ਉਬਾਸੀ ਆਉਂਦੀ ਆ, ਉਹ ਵੀ ਪਰਮਾਤਮਾ ਦੇ ਕੋਲ ਹੋਣ ਦਾ ਸੰਕੇਤ ਹੁੰਦਾ ਹੈ। ਸੋ ਇਹ ਸੰਕੇਤ ਉਹਨਾਂ ਨੂੰ ਮਿਲਦੇ ਜਿਨ੍ਹਾਂ ਨੂੰ ਪਰਮਾਤਮਾ ਟੱਚ ਕਰਦਾ ਹੈ। ਜੇਕਰ ਤੁਹਾਡੇ ਨਾਲ ਵੀ ਅੱਜ ਇਹੋ ਜਿਹਾ ਕੁਝ ਹੋਇਆ ਹੈ ਤਾਂ ਸਮਝ ਲਓ ਕਿ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਤੁਹਾਡੇ ਮਾਲਕ ਦੀ ਕਿਰਪਾ ਹੋਈ ਹੈ। ਸੋ ਜਿਹਦੀ ਵੀ ਤੁਸੀਂ ਸੇਵਾ ਕਰਦੇ ਆ, ਉਹ ਪਰਮਾਤਮਾ ਹਰ ਇੱਕ ਨੂੰ ਸੰਕੇਤ ਦਿੰਦਾ ਹੈ। ਸੋ ਪਰਮਾਤਮਾ ਇੱਕ ਹੈ, ਰੂਪ ਅਨੇਕਾਂ ਆ ਉਹਨਾਂ ਦੇ, ਆਪਾਂ ਨਹੀਂ ਉਹਨਾਂ ਨੂੰ ਜਾਣ ਸਕਦੇ। ਸੋ ਅਸੀਂ ਜਿਸ ਸਰੂਪ ਨੂੰ ਪਸੰਦ ਕਰਦੇ, ਜਿਸ ਸਰੂਪ ਨੂੰ ਅਸੀਂ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਤੇ ਸਾਡਾ ਪਰਮਾਤਮਾ, ਸਾਡਾ ਮੁਰਸ਼ਿਦ ਉਸ ਸਰੂਪ ਵਿੱਚ ਹੀ ਆ ਕੇ ਆਪਣੇ ਭਗਤ ਦੀ ਹੈਲਪ ਕਰਦਾ ਹੈ, ਸੋ ਕਿਰਪਾ ਕਰਦਾ ਹੈ। ਸੋ ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ, ਉਸੇ ਰੂਪ ਵਿੱਚ ਆਉਣਾ ਸ਼ੁਰੂ ਕਰ ਦਿੰਦੇ ਆ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਜੀ। ਸੋ ਜਿਨ੍ਹਾਂ ਤੇ ਵੀ ਪੀਰਾਂ ਦੀ ਕਿਰਪਾ ਹੈ, ਸੋ ਇਸੇ ਤਰ੍ਹਾਂ ਨਾਲ ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲ ਬਣਾਓ, ਸੇਵਾ ਕਰਦੇ ਜਾਓ ਤੇ ਮਿਹਰਾਂ ਭਰਿਆ ਹੱਥ ਉਹ ਪਰਮਾਤਮਾ ਹਮੇਸ਼ਾ ਆਪਣੇ ਬੱਚਿਆਂ ਤੇ ਰੱਖਦਾ ਹੈ। ਸੋ ਜਿਨ੍ਹਾਂ ਦੀ ਰੂਹ ਸਾਫ਼ ਹੁੰਦੀ ਆ, ਉਹਨਾਂ ਦੇ ਤਾਂ ਫਿਰ ਨਾਲ ਨਾਲ ਚੱਲਦਾ ਹੈ। ਸੋ ਇਸ ਕਰਕੇ ਹਮੇਸ਼ਾ ਪਰਮਾਤਮਾ ਤੁਹਾਡੇ ਤੇ ਕਿਰਪਾ ਬਣਾਈ ਰੱਖੇ। ਸੋ ਹਮੇਸ਼ਾ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਰਹੋ। ਸੋ ਬਹੁਤ ਕਮੈਂਟ ਆਉਂਦੇ ਆ ਕਿ ਦੀਦੀ ਜੀ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਸੀਂ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੇ ਇਸੇ ਤਰ੍ਹਾਂ ਪਰਮਾਤਮਾ ਨਾਲ ਜੁੜੇ ਰਹੋ। ਜੇਕਰ ਤੁਸੀਂ ਪਰਮਾਤਮਾ ਨਾਲ ਜੁੜਦੇ ਹੋ ਤਾਂ ਸਾਡੀ ਵੀ ਹਿੰਮਤ ਵੱਧਦੀ ਹੈ। ਸੋ ਕੋਸ਼ਿਸ਼ ਕਰੀਦੀ ਕਿ ਇੱਕ ਵੀਡੀਓ ਬਣਾ ਸਕੀਏ। ਵੈਸੇ ਸੋਚਿਆ ਹੈ ਕਿ ਇੱਕ ਦਿਨ ਛੱਡ ਕੇ ਵੀਡੀਓ ਪਾਇਆ ਕਰਾਂਗੇ, ਪਰ ਕੋਸ਼ਿਸ਼ ਕਰਿਆ ਕਰਾਂਗੇ ਕਿ ਵੀਡੀਓ ਬਣਾ ਸਕੀਏ ਹਰ ਰੋਜ਼।